ਸਿਵਰਮੈਨ ਪਿਛਲੇ ਦੋ ਦਿਨਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਚੱਲ ਰਹੇ ਹਨ ਹੜਤਾਲ ਤੇ ਸ਼ੁੱਕਰਵਾਰ ਨੂੰ 5 ਵਜੇ ਦੇ ਲਗਭਗ ਬਠਿੰਡਾ ਦੀ 100 ਫੁੱਟੀ ਰੋਡ ਤੇ ਕੀਤੀ ਗਈ ਉਹਨਾਂ ਵੱਲੋਂ ਪੱਤਰਕਾਰਾਂ ਦੀ ਨਾਲ ਗਲਬਤ ਉਹਨਾਂ ਕਿਹਾ ਕਿ ਅਗਰ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਹੋਰ ਵੀ ਨਾਲ ਦੀਆਂ ਜਥੇਬੰਦੀਆਂ ਨੂੰ ਲੈ ਕੇ ਉਹ 26 ਦਸੰਬਰ ਨੂੰ ਨਗਰ ਨਿਗਮ ਦਫ਼ਤਰ ਕਿਰਨਗੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ 100 ਫੁੱਟੀ ਰੋਡ ਦੀਆਂ ਇਹ ਸਾਰੀਆਂ ਤਸਵੀਰਾਂ ਜਿੱਥੇ ਅਜੋਨਾਂ ਵੱਲੋਂ ਪੱਤਰਕਾਰਾਂ ਦੇ ਨਾਲ ਗਲਵਤ ਕਰਦੇ ਹੋਏ ਕਿ ਆ ਕਿ ਸਾਡੀਆਂ ਜਾਇਜ਼ ਮੰਗਾਂ ਹਨ ਅਤੇ ਅਸੀਂ ਪਿਛਲੇ 2 ਦਿਨਾਂ ਤੋਂ ਹੜਤਾਲ ਤੇ ਚੱਲ ਰਹੇ ਹਾਂ ਅਗਰ ਸਾਡੀਆਂ ਮੰਗਾਂ ਤੇ ਗੌਰ ਨਾ ਕੀਤਾ ਤਾਂ 26 ਦਸੰਬਰ ਨੂੰ ਉਹ ਨਾਲ ਦੀ ਜਥੇਬੰਦੀਆਂ ਨੂੰ ਹੋਰ ਨਾਲ ਲੈ ਕੇ ਉਹਨਾਂ ਵੱਲੋਂ ਨਗਰ ਨਿਗਮ ਦਫ਼ਤਰ ਕੇਰਾ ਜਾਵੇਗਾ। ਆ ਸਰ ਕੀ ਨਾਮ ਹੈ ਤੁਹਾਡਾ ਤੇ ਕਿਹੜੀ ਜੁਨੀ ਆਂਦੜੀ ਮੈਂ ਗਜਰਾ ਚੋਹਾਨ ਬਠਿੰਡਾ ਸੇਵਰਕਰ ਯੂਨੀਅਨ ਪ੍ਰੈਜ਼ੀਡੈਂਟ ਤੇ ਅਸੀਂ 14 12 2023 ਨੂੰ ਸਿਵਰੇਜ ਬੋਰਡ ਸਿਵਰੇਜ ਬੋਰਡ ਤੇ ਨਗਰ ਨਿਗਮ ਨੂੰ ਅਸੀਂ ਸਾਡੇ ਜਿਹੜੇ ਕਮਿਸ਼ਨਰ ਸਾਹਿਬ ਹੈ ਉਹਨਾਂ ਨੂੰ ਅਸੀਂ 7 ਦਿਨ ਦਾ ਨੋਟਿਸ ਦਿੱਤਾ ਸੀਗਾ ਜਿੱਕਰ 7 ਦਿਨ ਦੇ ਵਿੱਚ ਸਾਡੀਆਂ ਮੰਗਾਂ ਨਾ ਸੁਣੀਆਂ ਤੇ ਅਸੀਂ ਧਰਨੇ ਰੇਲੀਆਂ ਕਰਨ ਲਈ ਮਜਬੂਰ ਹੋ ਜਾਵਾਂਗੇ ਤੇ ਜਿਹੜੇ 7 ਦਿਨ ਸੀ ਕਿ ਸਾਡੀ ਯੂਨੀਅਨ ਦੇ ਉਹ ਮੰਗਲਵਾਰ ਨੂੰ ਪੂਰੇ ਹੁੰਦੇ ਸੀਗੇ ਇੱਕ ਦਿਨ ਫਿਰ ਵੀ ਅਸੀਂ ਐਕਸਟਰਾ ਦਿੱਤਾ ਤੇ ਅਸੀਂ ਵੀਰਵਾਰ ਤੋਂ ਸਿਵਰੇਜ ਬੋਰਡ ਰੋਜ਼ਗਾਰਡਨ ਕੋਲੇ 2 ਦਿਨ ਦਾ ਧਰਨਾ ਹੋ ਗਿਆ ਸਾਡਾ ਅੱਜ ਦੂਜੇ ਦਿਨ ਸਾਡਾ ਹੜਤਾਲ ਦਾ ਹੋ ਗਿਆ ਤੇ 2 ਦਿਨ ਤੋਂ ਸਾਡੀਆਂ ਰੇਲੀਆਂ ਚੱਲ ਰਹੀਆਂ ਤੇ ਅੱਜ ਸਾਡੇ ਗੁਪਤਾ ਜੀ ਦਾ ਫੋਨ ਆਇਆ ਸੀ ਕਿ ਤੁਹਾਡੇ ਨਾਲ ਮੀਟਿੰਗ ਕਰਨੀ ਹੈ ਪਰ ਫੋਨ ਤੇ ਉਹ ਧਮਕੀਆਂ ਦਿੰਦੇ ਸੀਗੇ ਕਿ ਜੇਕਰ ਤੁਸੀਂ ਇਹ ਹੜਤਾਲ ਬੰਦ ਨਾ ਕੀਤੀ ਤੇ ਮੈਂ ਆਪਣੇ ਵਰਕਰਾਂ ਤੋਂ ਕੰਮ ਕਰਵਾਉਂਗਾ ਪੰਗਾ ਕੀ ਵੀ ਤੁਹਾਡੇ ਸਾਡੀਆਂ ਮੰਗਾਂ ਨੇ ਜੀ ਪਹਿਲਾਂ ਤਾਂ ਜਿਹੜੀ 320 ਦੀ ਜਿਹੜੀ ਭਰਤੀ ਹੈ ਉਸ ਨੂੰ ਆਨਲਾਈਨ ਬੰਦ ਕੀਤਾ ਜਾਵੇ ਸਕ੍ਰੈਪ ਕੀਤਾ ਜਾਵੇ ਦੂਜੀ ਜੋ ਜੀ ਸਾਡੀ ਜਿਹੜੀ ਮੰਗ ਹੈ ਬਠਿੰਡਾ ਸ਼ਹਿਰ ਵਿੱਚ ਕੱਚੇ ਸਿਵਲ ਮੈਨ ਕਾਫੀ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਹਨ ਪੰਜਾਬ ਸਰਕਾਰ ਦੀ ਨੋਟੀਫਿਕੇਸ਼ਨ ਮਿਤੀ 23 6 21 ਅਨੁਸਾਰ ਨਗਰ ਨਿਗਮ ਹਾਊਸ ਬਠਿੰਡਾ ਮਤੇ ਵਿੱਚ ਪਾ ਕੇ ਇਹਨਾਂ ਦਾ ਸਰਕਾਰੀਕਰਨ ਕੀਤਾ ਜਾਵੇ। ਤੀਜੀ ਜਿਹੜੀ ਸਾਡੀ ਮੰਗ ਹੈ ਪੜੇ ਲਿਖੇ ਸਿਵਰ ਮੈਨਾਂ ਦੀ ਤਰੱਕੀ ਕੀਤੀ ਜਾਵੇ। ਚੌਥੀ ਜਿਹੜੀ ਸਾਡੀ ਮੰਗ ਹੈ 2004 ਤੋਂ ਬਾਅਦ ਜਿਹੜੀ ਪੈਨਸ਼ਨ ਹੈ ਉਹਨੂੰ ਬਹਾਲ ਕੀਤਾ ਜਾਵੇ। ਪੰਜਵੀਂ ਜਿਹੜੀ ਸਾਡੀ ਮੰਗ ਹੈ ਸਿਵਰੇਜ ਬੋਰਡ ਸਿਵਰੇਜ ਬੋਰਡ ਵਿੱਚ ਜੋ ਸੀਵਰਮੈਨ ਰਿਟਾਇਰ ਹੋ ਚੁੱਕੇ ਨੇ ਉਹਨਾਂ ਦੀਆਂ ਖਾਲੀ ਪੋਸਟਾਂ ਨੂੰ ਤੁਰੰਤ ਭਰਿਆ ਜਾਵੇ। ਇੱਕ ਜਿਹੜੀ ਸਾਡੀ ਇੱਕ ਮੰਗ ਹੈ ਸਤਵੀਂ ਮੇਰੇ ਤੱਕ ਨਰਸੀਰਾਮ ਸੀਵਰਮੈਨ ਦੇ ਵਾਰਸਾ ਦਾ ਕੇਸ ਲੇਟ ਹੋਣ ਕਰਕੇ ਨਿੱਜੀ ਤੌਰ ਤੇ ਜਾਂਚ ਪੜਤਾਲ ਕਰਕੇ ਤਰਸ ਦੇ ਹੱਦ ਤੇ ਨੌਕਰੀ ਦਿੱਤੀ ਜਾਵੇ। ਹੁਣ ਤੁਹਾਡੇ ਵੀ ਹੜਤਾਲ ਸ਼ੁਰੂ ਕਰ ਦਿੱਤੀ। ਹਾਂਜੀ ਸਾਡਾ ਹੜਤਾਲ ਦਾ ਅੱਜ ਦੂਜਾ ਦਿਨ ਹੋ ਗਿਆ। ਹੜਤਾਲ ਦਾ ਅਗਲਾ ਤੁਹਾਡਾ ਐਕਸ਼ਨ ਕੀ ਜੇ ਨਹੀਂ ਤੁਹਾਡੀ ਮੰਗਾਂ ਦੀ ਗੌਰ ਨਾ ਕੀ। ਸਾਡਾ ਸਿਵਰੇਜ ਬੋਰਡ ਦੇ ਵਿੱਚ ਅੱਜ ਸਾਡੇ ਦੂਜੇ ਨੇ ਹੜਤਾਲ ਦਾ ਹੋ ਗਿਆ ਜੀ ਜੇਕਰ ਸਾਡੀ ਸਾਡੀ ਸੋਚ ਹੈ ਕਿ ਮੰਗਲਵਾਰ ਨੂੰ ਯਾਨੀ ਕਿ 25 ਤਰੀਕ ਨੂੰ ਜਾਂ 24 24 25 ਤਰੀਕ ਨੂੰ ਆ ਅਸੀਂ 26 ਨੂੰ ਨਗਰ ਨਿਗਮ ਦੇ ਵਿੱਚ ਗੇਟ ਮੁਰੇ ਬਾਹਰ ਤੱਕ ਨਾ ਲਾਣਾ ਅਨਮਿੱਥੀ ਸਮੇਲੇ ਜੀ ਤੇ ਵਕ ਵਕ ਜਥੇਵੰਦੀਆਂ ਸਾਡੀਆਂ ਪੀਡਬਲੂਡੀ ਪੂਰੇ ਪੰਜਾਬ ਦੀਆਂ ਯੂਨੀਅਨਾਂ ਨੂੰ ਸੱਦਾ ਦਿੱਤਾ ਜਾਊਗਾ ਉਸ ਯੂਨੀਅਨ ਨੂੰ ਉਸ ਸੰਗਰਾਮ ਨੂੰ ਤੇਜ਼ ਕਰਨ ਲਈ ਆਪਣੀ ਤਾਂ ਬਾਅਦ ਵੀ ਕੀ ਕਰਦੀ ਕੀ ਘਰਾਂ ਦਾ ਦੇਖੋ ਜੀ ਤਰਨੇ ਤਾਂ ਸਾਡੇ پیسے ਬਹੁਤ ਲੱਗੇ ਨੇ ਪਰ ਜਿਹੜੇ ਅਫਸਰ ਨੇ ਕਮਿਸ਼ਨਰ ਸਾਹਿਬ ਨੇ ਮੇਅਰ ਸਾਹਿਬ ਨੇ ਸਾਨੂੰ ਉਹਨਾਂ ਨੂੰ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਪਿਛਲੇ ਸਮੇਂ ਅਗਸਤ ਸਮੇਂ ਦੇ ਦੌਰਾਨ 25 ਅਗਸਤ ਨੂੰ ਸਾਡੀ ਡੀਸੀ ਸਾਹਿਬ ਨਾਲ ਮੀਟਿੰਗ ਸੀ ਉਹਨਾਂ ਨੂੰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਭਗਵੰਤ ਮਾਨ ਜੀ ਸ਼ਾਇਦ ਜਿਹੜੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਹੋ ਆ ਰਹੇ ਨੇ ਤੇ ਤੁਸੀਂ ਸਾਡੀ ਇੱਜ਼ਤ ਰੱਖੋ ਅਸੀਂ ਜਿਹੜਾ ਤੁਹਾਡਾ ਕੰਮ ਹੈ ਜਲਦੋਂ ਜਲਦੀ ਇਹਨਾਂ ਨੂੰ ਪ੍ਰਵਾਨ ਕਰਾਂਗੇ ਪਰ ਹਜੇ ਤੱਕ 4 ਮਹੀਨੇ ਹੋ ਗਏ ਇੰਨਾ ਮੰਗਾ ਤੇ ਕੋਈ ਗੌਰ ਨਹੀਂ ਹੋਈ ਇਸ ਲਈ ਮਜਬੂਰ ਹੋ ਕੇ ਸਿਵਲ ਵਰਕਰ ਯੂਨੀਅਨ ਨੂੰ ਧਰਨਾ ਦੇਣ ਲਈ ਮਜਬੂਰ ਹੋ ਗਏ ਇਸ ਲਈ ਅਸੀਂ ਧਰਨਾ ਕੀਤਾ ਫਿਰ ਜੀ ਹੁਣ ਤੁਸੀਂ ਦੁਆਰਾ ਪ੍ਰਦਰਸ਼ਨ ਕੀਤਾ ਹਾਂਜੀ ਦੁਆਰਾ ਪ੍ਰਦਰਸ਼ਨ ਕਿਹੜੇ ਦਿਨੋਂ ਸ਼ੁਰੂ ਹੋਵੇਗਾ 26 ਤੋ ਜੀ ਨਗਰ ਨਿਗਮ ਦੇ ਗੇਟ ਮੁਰੇ ਸਾਡਾ ਪ੍ਰਦਰਸ਼ਨ ਸਟਾਰਟ ਹੋ ਜੂਗਾ ਜਿਸ ਦੇ ਵਿੱਚ ਸਪਾਈ ਸੇਵਕ ਯੂਨੀਅਨ ਤਾਂ ਵੀ ਅਸੀਂ ਸਾਥ ਲੈਣ ਲਈ ਅਸੀਂ ਇਹਨਾਂ ਨੂੰ ਬੇਨਤੀ ਪੱਤਰ ਦਿੱਤੋ ਕੋਟਾਉਣ ਦੇ ਵਕਤ ਸਾਡੇ ਜੀ ਪਹਿਲਾਂ ਤਾਂ ਜੀ ਸਪਾਈ ਸੇਵਕ ਯੂਨੀਅਨ ਦੇ ਸਾਡੇ ਜਿਹੜੀ ਬਠਿੰਡੇ ਸ਼ਹਿਰ ਦੀ ਸਾਡੇ ਸੋਨੂ ਸਿਰਸਵਾਲ ਪ੍ਰਧਾਨ ਜੀ ਬੈਠੇ ਨੇ ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਵਾਹ ਫੜੀ ਆ ਜੀ ਤੇ ਸਾਡੀ ਦੂਜੀ ਯੂਨੀਅਨ ਹੈਗੀ ਆਪਣੇ ਸਾਡੇ ਹਾਂਜੀ ਪੰਜਾਬ ਤੋਂ ਵੱਖ-ਵੱਖ ਜੱਤਰਾਂ ਦੀਆਂ ਆਣੀਆਂ ਜੀ ਜੀ ਸਰ ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਮੈਂ ਸੋਨੂ ਕੁਮਾਰ ਸਿਲਸਵਾਲ ਸਫਾਈ ਕਰਮਚਾਰੀ ਯੂਨੀਅਨ ਬਠਿੰਡਾ ਦਾ ਪ੍ਰਧਾਨ ਹਾਂ ਤੇ ਜਿਹੜਾ ਅੱਜ ਧਰਨਾ ਲੱਗਿਆ ਸੀ ਵਰਜ਼ਬੋਰਡ ਦਾ ਧਰਨਾ ਲਾਉਣ ਦਾ ਇਹਨਾਂ ਨੂੰ ਸ਼ੌਕ ਨਹੀਂ ਹੈ ਕਾਫੀ ਸਾਲਾਂ ਤੋਂ 10 10 15 ਸਾਲਾਂ ਤੋਂ ਉਹ ਸੀਵਰੇਜ ਦੀ ਸਫਾਈ ਕਰ ਰਹੇ ਹੈ ਠੇਕੇਦਾਰੀ ਦੀ ਗੁਲਾਮੀ ਕਰ ਰਹੇ ਉਹਨਾਂ ਨੂੰ ਮਜਬੂਰ ਹੋੜ ਇਹ ਹੜਤਾਲ ਕਰਨੀ ਪਈ ਇਨਾਂ ਦਾ ਲੈਟਰ ਸਾਨੂੰ ਮਿਲਿਆ ਸਫਾਈ ਕਰਮਚਾਰੀ ਯੂਨੀਅਨ ਨੂੰ ਅਸੀਂ ਵੀ ਇਹਨਾਂ ਦੇ ਨਾਲ ਆ ਜਿਹੜੇ ਸਾਡੇ ਕਰਮਚਾਰੀ ਸਫਾਈ ਕਰਮਚਾਰੀ ਸੀਵਰ ਨੇ ਕਾਫੀ ਸਾਲਾਂ ਤੋਂ ਇੱਕ ਬਠਿੰਡਾ ਸ਼ਹਿਰ ਹੈ ਜਾਂ ਸ਼ਹਿਰ ਹੈ ਜਿਹੜੇ ਤੇ ਕੱਚੇ ਮੁਲਾਜ਼ਮ ਰਹਿ ਗਏ ਕੱਲ ਪਰਸੋ ਦੀ ਗੱਲ ਹੈ ਪਰ ਨਾਲਾ ਵੀ ਹੋ ਗਿਆ ਬੜੇ ਸ਼ਰਮ ਦੀ ਗੱਲ ਹੈ ਕਿ ਵੀ ਇੰਨਾ ਵੱਡਾ ਸ਼ਹਿਰ ਜਿੱਥੇ ਸਾਰਾ ਕੁਝ ਪੰਜਾਬ ਇੱਥੋਂ ਚੱਲਦਾ ਹੋਵੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਇੱਥੇ ਰਾਜ ਕੀਤਾ ਬਠਿੰਡਾ ਸ਼ਹਿਰ ਵਿੱਚ ਹਰਸ਼ੀਮਰਤ ਕੋਰਵਾਦਨ ਹੈ ਉਸ ਤੋਂ ਬਾਅਦ ਮਨਪ੍ਰੀਤ ਜੀ ਆਏ ਨੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸਾਡੇ ਖਾਸ ਕਰਕੇ ਵਾਲਮੀਕ ਸਮਾਜ ਨੇ ਇੱਕ ਬੜਾ ਉਮੀਦਾਂ ਨਾਲ ਵੋਟਾਂ ਪਾਈ ਸੀ ਕਿ ਵੀ ਝਾੜੂ ਨਿਸ਼ਾਨ ਕਰਕੇ ਵੋਟਾਂ ਪਾਈ ਹੈ ਪਰ ਉਹ ਖਰੇ ਨਹੀਂ ਉਤਰ ਰਹੇ ਸਭ ਤੋਂ ਵੱਡੀ ਕਮੀ ਹੈ ਹਾਊਸ ਦੀ ਜਿਹੜਾ ਮਤਾਂ ਨਹੀਂ ਬਾਹਰ ਹੈ ਸਫਾਈ ਕਰਮਚਾਰੀ ਯੂਨੀਅਨ ਗਜਰਾਜ ਪ੍ਰਧਾਨ ਨੇ ਸਾਨੂੰ ਨੋਟਿਸ ਜਿਹੜਾ ਦਿੱਤਾ ਉਹਨਾਂ ਦੇ ਨਾਲ ਹੈ ਜੇ ਉਹਨਾਂ ਦੀ ਨਹੀਂ ਸੁਣੀ ਤਾਂ ਅਸੀਂ ਉਹਨਾਂ ਦੇ ਨਾਲ ਖੜੇ ਤੁਸੀਂ ਵੀ ਹੜਤਾਲ ਕਰ ਸਕਦੇ ਹੋ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਖੜੇ ਹੈ ਉਸ ਤੋਂ ਬਾਅਦ ਅਸੀਂ ਨੋਟਿਸ ਇੱਕ ਦਿੱਤਾ ਹੈ ਜੋ ਉਸ ਨੋਟਿਸ ਤੇ ਗੱਲ ਨਹੀਂ ਕੀਤੀ ਤਾਂ ਦੁਬਾਰੀ ਨੋਟਿਸ ਪਾ ਕੇ ਇਹਨਾਂ ਦੇ ਨਾਲ ਅਸੀਂ ਖੜਾ ਹੈ 26 ਨੂੰ ਇਹਨਾਂ ਵੱਲੋਂ ਵੀ ਆਪਣਾ ਉੱਥੇ ਮੈਂ ਕਹਿੰਦਾ ਕਿ ਬਾਹਰ ਇਹਨਾਂ ਦੀ ਗੇਟ ਰੈਲੀ ਚੱਲ ਰਹੀ ਹੈ ਵੀ ਜੋ ਇਹਨਾਂ 26 ਨੂੰ ਹੋਏਗਾ ਪ੍ਰਦਰਸ਼ਨ ਉਹਦੇ ਤੁਸੀਂ ਸ਼ਾਮ ਰੋਵੋਗੇ ਸ਼ਾਮਿਲ ਹੋਵੋਗੇ ਨਾ ਦਿਨ ਵਾਲੇ ਸਾਡੇ ਭਰਾ ਹੈ ਆਏ ਸਰ ਕੀ ਨਾਮ ਹੈ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ ਮਾਈਸੈਲਫ ਹਰੀਮ ਠਾਕੁਰ ਪ੍ਰੈਜ਼ੀਡੈਂਟ ਜਸਟਿਸ ਫਾਰ 올 ਆਰਗੇਨਾਈਜੇਸ਼ਨ ਪੰਜਾਬ ਅਸੀਂ ਨਾਸਿਰ ਬਠਿੰਡਾ ਸ਼ਹਿਰ ਔਰ ਬਲਕੇ ਪੰਜਾਬ ਦੇ ਨਿਵਾਸੀ ਹੋਣ ਦੇ ਨਾਤੇ ਅਸੀਂ ਕੋਵਿਡ ਦੇ ਅੰਦਰ ਇਹਨਾਂ ਨੌਜਵਾਨ ਬੱਚੇ ਜਿਹੜੇ ਸਾਡੇ ਸਫਾਈ ਮਿੱਤਰ ਹਨ ਇਹਨਾਂ ਨੇ ਸਾਡੀ ਲੰਬੀ ਜ਼ਿੰਦਗੀ ਦੇ ਲਈ ਮਿਹਨਤ ਕੀਤੀ ਅਸੀਂ ਇਹਨਾਂ ਦੇ ਸ਼ੁਕਰਗੁਜ਼ਾਰ ਆ ਕਿ ਬਠਿੰਡਾ ਟੌਪ ਦੇ ਵਿੱਚ ਰਿਹਾ ਆਲ ਇੰਡੀਆ ਦੀ ਰੈਂਕਿੰਗ ਚ ਵੀ ਬਹੁਤ ਅੱਗੇ ਗਿਆ ਔਰ ਪੰਜਾਬ ਦੇ ਵਿੱਚ ਤੇ ਉਹਨਾਂ ਬੱਚਿਆਂ ਨੂੰ ਸਿਰਫ 9-9000 ਰੁਪਏ ਤਨਖਾਹ ਅਗਰ ਕੋਈ ਬੱਚਾ ਇੱਕ ਛੁੱਟੀ ਕਰ ਲੈਂਦਾ ਦੋ-ਦੋ ਛੁੱਟੀਆਂ ਕੱਟ ਲੈਣੀਆਂ ਆ ਬਹੁਤ ਜ਼ਿਆਦਾ ਡਿਸਕ੍ਰਿਮੀਨੇਸ਼ਨ ਔਰ ਜੋ ਹਿੰਦੁਸਤਾਨ ਦੇ ਲਾਜ਼ ਨੂੰ ਮਤਲਬ ਇਹ ਨਾ ਬੱਚਿਆਂ ਤੇ ਗਲਤ ਤਰੀਕੇ ਨਾਲ ਇੰਪਲੀਮੈਂਟ ਕੀਤਾ ਜਾ ਰਿਹਾ ਹੈ ਕਾਨੂੰਨ ਦੇ ਉਲੰਘਣਾ ਕੀਤੀ ਜਾ ਰਹੀ ਹੈ ਅਗਰ ਅਫੀਸ਼ੀਅਲਸ ਨਾ ਜਾਗੇ ਅਸੀਂ ਐਸਸੀ ਕਮਿਸ਼ਨ ਹਿਊਮਨ ਰਾਈਟਸ ਹਰ ਜਗ੍ਹਾ ਤੇ ਜਾਵਾਂਗੇ ਪੂਰੇ ਪੰਜਾਬ ਦੇ ਅੰਦਰ ਸਾਰੇ ਸਿਪਾਈ ਕਰਮਚਾਰੀ ਉਹਨਾਂ ਨੂੰ ਬੈਨੀਫਿਟ ਮਿਲੇ ਕੱਲਾ ਪਟੰਡਾ ਕਿਉਂ ਰਹਿ ਗਿਆ ਜੀ ਦੇਖੋ ਸੀਵਰ ਮੈਨਾਂ ਦਾ ਮਤਾ ਨੰਬਰ 99 2015 ਫਿਰ 2013 ਫਿਰ ਮਤਾ ਨੰਬਰ ਅਜੰਨਾ ਨੰਬਰ 84 2021 ਔਰ 2017 ਔਰ ਅੱਜ 2023 ਆ ਗਿਆ 12-12 ਸੁਦੀ ਤਨਖਾਹ ਤੋਂ ਬਜ਼ੁਰਗ ਹੋ ਗਏ ਲੋਕ ਲੇਕਿਨ ਉਹਨਾਂ ਨੂੰ ਉਮੀਦ ਲੱਗ ਰਹੀ ਹੈ ਵੀ ਸਾਨੂੰ ਜਿੰਦੇ ਚ ਸਾਡਾ ਹੱਕ ਨਹੀਂ ਮਿਲ ਪਾਏਗਾ ਕਿ ਇਹ ਰੈਗੂਲਰ ਨਹੀਂ ਕਿਤੇ ਜਾਣੇ ਚਾਹੀਦੇ 1400 ਵਿਅਕਤੀਆਂ ਦੀ ਲੋੜ ਹੈ ਬਠਿੰਡੇ ਦੇ ਅੰਦਰ ਔਰ ਗਿਣਤੀ ਦੇ ਚੰਦ ਸਫਾਈ ਕਰਮਚਾਰੀ ਸਾਰੇ ਬਠਿੰਡੇ ਨੂੰ ਕੰਮ ਕਰ ਰਹੇ ਹਾਊਸ ਦੇ ਵਿੱਚ ਮਤਾ ਪਾ ਕੇ ਔਰ ਪੰਜਾਬ ਸਰਕਾਰ ਨੂੰ ਇਸ ਤੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ ਕਿ ਇਹਨਾਂ ਬੱਚਿਆਂ ਦੀਆਂ ਸਾਰੀਆਂ ਮੰਗਾਂ ਨੂੰ ਮੰਨਿਆ ਜਾਵੇ ਨਹੀਂ ਤਾਂ ਸਾਡੀ ਆਰਗੇਨਾਈਜੇਸ਼ਨ ਹੀ ਨਹੀਂ ਸਾਰਾ ਸ਼ਹਿਰ ਇਹਨਾਂ ਦੀ سپورਟ ਦੇ ਵਿੱਚ ਖੜੇਗਾ ਭਾਵੇਂ ਸਾਨੂੰ ਕੁਝ ਦਿਨ ਤੰਗ ਹੀ ਕਿਉਂ ਨਾ ਹੋਣਾ ਪਵੇ ਔਰ ਦੂਸਰੀ ਗੱਲ ਜਿਸ ਤਰ੍ਹਾਂ ਸੋਨੂ ਜੀ ਨੇ ਔਰ ਸਾਰਿਆਂ ਨੇ ਦੱਸਿਆ ਸਾਡੀ ਡਿਸਕਸ ਹੋਈ ਹੈ ਇਹ ਬਿਲਕੁਲ ਵੀ ਹੜਤਾਲ ਨਹੀਂ ਕਰਨਾ ਚਾਹੁੰਦੇ ਅਗਰ ਬੱਚੇ ਨੂੰ ਰੋਣਾ ਕਦੋਂ ਬੰਦ ਹੈ ਜਦੋਂ ਮਦਰ ਟਾਈਮ ਲੀਓ ਨੂੰ ਫੀਡ ਨਾ ਕਰੀ ਇਹ ਬੱਚਿਆਂ ਨੂੰ ਇੰਨੇ ਸਾਲਾਂ ਤੋਂ ਇਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ ਆ ਸਾਡੇ ਐਕਸ ਯੂਨੀਅਨ ਦੇ ਪ੍ਰੈਜ਼ੀਡੈਂਟ ਗੋਰਾ ਜੀ ਹੈ ਬਹੁਤ ਸਾਰੇ ਐਨ ਜੀਓਜ਼ ਨਾਲ ਮੇਰੀ ਡਿਸਕਸ ਹੋਈ ਹੈ ਇਹਨਾਂ ਬੱਚਿਆਂ ਤੇ ਜ਼ੁਲਮ ਹੋ ਰਿਹਾ ਹੈ ਸਭ ਤੋਂ ਸੱਚਾ ਸੁੱਚਾ ਕੰਮ ਕਰਨ ਵਾਲੇ ਵਿਅਕਤੀ ਸਭ ਤੋਂ ਘੱਟ ਪੀ ਲੈ ਰਹੇ ਔਰ ਸਭ ਤੋਂ ਜ਼ਿਆਦਾ ਸ਼ੋਸ਼ਣ ਹੋ ਰਿਹਾ ਸੋ ਪਲੀਜ਼ ਤੁਹਾਨੂੰ ਵੀ ਬੇਨਤੀ ਹੈ ਸਾਰੇ ਮੀਡੀਆ ਵਾਲੇ ਸਾਥੀਆਂ ਨੂੰ ਕਿ ਇਹਨਾਂ ਨੂੰ ਇਨਸਾਫਦਵਾਨ ਦੇ ਵਿੱਚ ਮਦਦ ਕਰੋ ਥੈਂਕ ਯੂ ਉਦੋਂ ਇੰਨੇ ਬਿਮਾਰੀ ਭਾਂਖ ਭਾਰੀ ਆਈ ਸੀ ਉਦੋਂ ਇਹਨਾਂ ਨੇ ਇੰਨੀ ਸੇਵਾ ਕੀਤੀ ਉਦੋਂ ਸਿਰਫ ਸਨਮਾਨਤ ਕੀਤਾ ਗਿਆ ਹਾਰ ਪਾਏਗੇ 7.8 9000 ਨਾਲ ਇਹ ਟਿਕਾਲ ਸਕਦੇ ਨਹੀਂ ਬਿਲਕੁਲ ਨਹੀਂ ਜੀ 15ਵੇਂ ਦਿਨ ਪੈਸੇ ਖਤਮ ਹੋ ਜਾਂਦੇ ਘਰਾਂ ਚ ਜਾਂ ਤਾਂ ਇਹ ਆਪਣੀਆਂ ਜਾਇਦਾਦਾਂ ਤੇ ਕਰਜ਼ੇ ਲੈ ਰਹੀ ਐ ਆਪਦੀ ਫਿਊਚਰ ਦੀ ਤਨਖਾਹ ਖਤਮ ਕਰ ਰਹੀ ਐ ਜਾਂ ਇਹਨਾਂ ਦੇ ਮਾਪੇ ਇਹਨਾਂ ਨੂੰ ਫੀਡ ਕਰ ਰਹੀ ਐ ਆਦਰਵਾਇਜ਼ ਇਹਨਾਂ ਦੀ ਤਨਖਾਹ ਦੇ ਵਿੱਚ ਇਹਨਾਂ ਦੇ ਬੱਚੇ ਨਹੀਂ ਪਲ ਰਹੀ ਉਹ ਕਿਵੇਂ ਪੜ੍ਹਨਗੇ ਕਿਵੇਂ ਅੱਛੀ ਐਜੂਕੇਸ਼ਨ ਲੈਣਗੇ ਕਿਵੇਂ ਅੱਛੀਆਂ ਹੈਲਥ ਸਰਵਿਸਿਜ਼ ਲੈਣਗੇ ਜਿੰਨਾ ਕੰਮ ਇਹਨਾਂ ਦਾ ਮੁਸ਼ਕਿਲ ਐ ਬੈਕਟੀਰੀਆਜ਼ ਦੇ ਨਾਲ ਸਾਰਾ ਦਿਨ ਇਹਨਾਂ ਨੂੰ ਸਟਰਗਲ ਕਰਨਾ ਐ ਮੈਂ ਤੁਹਾਨੂੰ ਆਪਣਾ ਇੱਕ ਐਕਸਪੀਰੀਅੰਸ ਸ਼ੇਅਰ ਕਰਨ ਜਾ ਰਹੀ ਐ ਮੇਰੇ ਇੱਕ ਦੋਸਤ ਹੈ ਰੋਸ਼ੀ ਪੱਕਾ ਜੀ कोविड हो गया असं इतों सरकारी कोविड सेंटर उन्होंने एडमिट कराता तीह फुट तो डॉक्टर उन्होंने गल कर रहे डॉक्टर ती फुट तो गल कर रहे वॉज प्रेजेंट डे और सफाई कर्मचारी एक नौजवान बच्चा अंकल प्रवाह नहीं मने हथापिया मार रहा बच्चा ने जिने कोविड सेंटर से सब तो मूहे होकर काम किया हस्पता सारे कपड़े धोए तो पूरे फुल कोविड जरमजाली ਸੋ ਇਹ ਸਮਾਜ ਦੇ ਕੋਹਾਂਗੇ ਜਿਹੜੇ ਪਵਿੱਤਰ ਕੰਮ ਕਰ ਰਹੇ ਮੈਂ ਵਾਰ-ਵਾਰ ਕਹੂੰਗਾ ਪਰ ਇਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ ਔਰ ਸਾਨੂੰ ਇੱਕ ਸੱਭਿਆ ਸਮਾਜ ਨੂੰ ਸ਼ਰਮ ਆਣੀ ਚਾਹੀਦੀ ਹੈ ਇਸ ਗੱਲ ਕਿ ਸਰਕਾਰਾਂ ਨੇ ਇਹਨਾਂ ਨੂੰ ਆਣ ਦੋਲੇ ਕਰ ਦਿੱਤਾ